Chennai ਦੇ ਵਿੱਚ ਕੁਝ ਤਸਵੀਰਾਂ ਅਜਿਹੀਆਂ ਨਜ਼ਰ ਆ ਰਹੀਆਂ ਨੇ ਜਿਹਨਾਂ ਨੂੰ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਆਖਿਰ ਇਹ ਕਿਵੇਂ ਮੁਮਕਿਨ ਹੋ ਸਕਦਾ ਹੈ। ਜੀ ਹਾਂ, ਖਰਾਬ ਮੌਸਮ ਦੇ ਚਲਦਿਆਂ ਜਹਾਜ਼ ਜੋ ਹੈ ਇਹ ਡਾਵਾਂ ਡੋਲ ਹੋ ਜਾਂਦਾ ਹੈ ਅਤੇ ਲੈਂਡ ਕਰਦੇ ਸਮੇਂ ਇਸ ਮੌਕੇ ਦੇ ਉੱਪਰ ਭਾਣਾ ਵਰਤਦਾ ਹੋਇਆ ਰਹਿ ਜਾਂਦਾ ਹੈ। ਜੀ ਹਾਂ, ਇਹ ਤਸਵੀਰਾਂ ਚੇਨਈ ਏਅਰਪੋਰਟ ਦੀਆਂ ਦੱਸੀਆਂ ਜਾਂਦੀਆਂ ਨੇ, ਜਿੱਥੇ ਕਿ ਖਰਾਬ ਮੌਸਮ ਦੇ ਕਾਰਨ ਰਨਵੇ ਦੇ ਉੱਪਰ ਜਹਾਜ਼ ਜੋ ਹੈ ਇਹ ਇਸ ਸਿਚੁਏਸ਼ਨ ਦੇ ਵਿੱਚ ਪਹੁੰਚ ਗਿਆ, ਪਰ ਇਸ ਮੌਕੇ ਦੇ ਉੱਪਰ ਮੌਜੂਦ ਪਾਇਲਟ ਦੇ ਵੱਲੋਂ ਆਪਣੀ ਅਕਲ ਅਤੇ ਸੂਝ-ਬੂਝ ਨੂੰ ਇਸਤੇਮਾਲ ਕਰਕੇ ਕਈਆਂ ਦੀਆਂ ਜਾਨਾਂ ਨੂੰ ਬਚਾ ਲਿਆ ਗਿਆ ਹੈ। ਦੱਸ ਦਈਏ ਕਿ ਪਾਇਲਟ ਦੇ ਵੱਲੋਂ ਜਹਾਜ਼ ਨੂੰ ਰਨਵੇ ਦੇ ਉੱਪਰ ਲੈਂਡ ਹੋਣ ਤੋਂ ਪਹਿਲਾਂ ਹੀ ਹਵਾ ਦੇ ਵਿੱਚ ਨਾਲ ਦੀ ਨਾਲ ਉਡਾ ਲਿਆ ਗਿਆ ਅਤੇ ਯਾਤਰੀਆਂ ਦੀਆਂ ਜਾਨਾਂ ਨੂੰ ਬਚਾ ਲਿਆ ਗਿਆ। ਦੱਸ ਦਈਏ ਕਿ ਖਰਾਬ ਮੌਸਮ ਦੇ ਕਾਰਨ ਜਹਾਜ਼ ਨੂੰ ਲੈਂਡ ਕਰਨ ਦੇ ਵਿੱਚ ਇਹ ਪ੍ਰੋਬਲਮ ਜਿਹੜੀ ਹੈ ਜਦੋਂ ਆਈ ਹੈ ਤਾਂ ਇੱਥੇ ਬਹੁਤ ਹੀ ਜ਼ਿਆਦਾ ਖੌਫਨਾਕ ਹਾਦਸਾ ਵੀ ਵਾਪਰ ਸਕਦਾ ਸੀ, ਪਰ ਪਾਇਲਟ ਦੇ ਵੱਲੋਂ ਬਿਨਾਂ ਘਬਰਾਏ ਰਨਵੇ ਦੇ ਉੱਪਰੋਂ ਹੀ ਇਸ ਜਹਾਜ਼ ਨੂੰ ਉਡਾ ਲਿਆ ਗਿਆ ਅਤੇ ਉਸ ਤੋਂ ਬਾਅਦ ਜਾ ਕੇ ਸਭ ਦੇ ਸਾਹਾਂ ਦੇ ਵਿੱਚ ਸਾਹ ਆਇਆ। ਜੀ ਹਾਂ, ਇਹ ਤਸਵੀਰਾਂ ਤੁਹਾਨੂੰ ਵੀ ਪਰੇਸ਼ਾਨ ਕਰ ਸਕਦੀਆਂ ਨੇ, ਪਰ ਇਹ ਕਿਸੇ ਫਿਲਮ ਦਾ ਸੀਨ ਨਹੀਂ ਬਲਕਿ ਹਕੀਕਤ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਤੇਜ਼ ਹਵਾਵਾਂ ਅਤੇ ਭਾਰੀ ਮੀਂਹ ਦੇ ਕਾਰਨ ਚੱਕਰਵਾਤੀ ਤੂਫਾਨ ਦੇ ਮੱਦੇਨਜ਼ਰ ਚੇਨਈ ਹਵਾਈ ਅੱਡੇ ਦੇ ਉੱਪਰ ਉਡਾਨ ਸੰਚਾਲਨ ਸੋਲਾਂ ਘੰਟਿਆਂ ਦੇ ਵਾਸਤੇ ਮੁਅੱਤਲ ਵੀ ਕੀਤਾ ਗਿਆ ਸੀ। ਅਤੇ ਇੱਥੇ ਹੀ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਵੇਂ ਹੀ ਚੱਕਰਵਾਤੀ ਤੂਫਾਨ ਫੈਂਗਲ ਨੇ ਸ਼ਨੀਵਾਰ ਨੂੰ ਭਾਰੀ ਮੀਂਹ ਅਤੇ ਤੇਜ਼ ਹਵਾਵਾਂ ਲਿਆਂਦੀਆਂ ਤਾਂ ਸੋਸ਼ਲ ਮੀਡੀਆ ਦੇ ਉੱਪਰ ਸਾਹਮਣੇ ਆਏ ਵਿਜ਼ੂਅਲਸ ਨੇ ਇੱਕ ਹੈਰਾਨ ਕਰ ਦੇਣ ਵਾਲੀ ਸਿਚੁਏਸ਼ਨ ਵੀ ਦਿਖਾਈ ਹੈ। ਜੀ ਹਾਂ, ਇਸ ਦੇ ਵਿੱਚ ਦਿਖਾਈ ਦੇ ਰਿਹਾ ਹੈ ਕਿ ਇੱਕ ਫਲਾਈਟ ਜੋ ਹੈ ਉਹ ਚੇਨਈ ਹਵਾਈ ਅੱਡੇ ਦੇ ਉੱਪਰ ਉਤਰਨ ਦੇ ਵਿੱਚ ਸੰਘਰਸ਼ ਕਰ ਰਹੀ ਹੈ। ਜੀ ਹਾਂ, ਇਸ ਵੀਡੀਓ ਦੇ ਵਿੱਚ ਇੱਕ ਫਲਾਈਟ ਦਿਖਾਈ ਦੇ ਰਹੀ ਹੈ ਜਿਸ ਨੂੰ ਕਿ ਸ਼ਕਤੀਸ਼ਾਲੀ ਕ੍ਰਾਸ ਵਿੰਡਸ ਅਤੇ ਘੱਟ ਦ੍ਰਿਸ਼ਟੀ ਦੇ ਵਿਚਕਾਰ ਹਵਾਈ ਅੱਡੇ ਦੇ ਉੱਪਰ ਟੱਚ ਡਾਊਨ ਤੋਂ ਤੁਰੰਤ ਬਾਅਦ ਲੈਂਡਿੰਗ ਨੂੰ ਰੋਕਣ ਦੇ ਵਾਸਤੇ ਮਜਬੂਰ ਕੀਤਾ ਗਿਆ। ਇਸ ਤੋਂ ਇਲਾਵਾ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਲੈਂਡਿੰਗ ਦੀਆਂ ਇਹ ਹੈਰਾਨ ਕਰਨ ਦੇਣ ਵਾਲੀਆਂ ਜਾਂ ਕਹਿ ਲਈਏ ਕਿ ਚਿੰਤਾਜਨਕ ਵੀਡੀਓਜ਼ ਨੇ ਸੋਸ਼ਲ ਮੀਡੀਆ ਉਪਭੋਗਤਾਵਾਂ ਨੂੰ ਹੈਰਾਨ ਵੀ ਕੀਤਾ ਹੈ। ਕੁਝ ਸਵਾਲ ਪੁੱਛਦੇ ਨੇ ਕਿ ਅਜਿਹੇ ਖਤਰਨਾਕ ਮੌਸਮ ਦੇ ਵਿੱਚ ਜੋ ਸਿਚੁਏਸ਼ਨ ਸਾਹਮਣੇ ਆਉਂਦੀ ਹੈ ਤਾਂ ਅਜਿਹੇ ਦੇ ਵਿੱਚ ਉਡਾਨਾਂ ਨੂੰ ਚਲਾਉਣ ਦੀ ਇਜਾਜ਼ਤ ਆਖਿਰ ਦਿੱਤੀ ਹੀ ਕਿਉਂ ਗਈ? ਅਤੇ ਇਸ ਦੇ ਵਿੱਚ ਕਿਤੇ ਨਾ ਕਿਤੇ ਇਹ ਜ਼ਰੀਰ ਜਿਹੜੀ ਹੈਗੀ ਹੈ ਜਾਂ ਕਹਿ ਲਈਏ ਕਿ ਇਹ ਚੀਜ਼ ਜਿਹੜੀ ਹੈ ਉਹ ਜ਼ਰੂਰ ਕਾਬਿਲੇ ਗੌਰ ਜ਼ਰੂਰ ਹੈ ਕਿ ਫਿਰ ਵੀ ਪਾਇਲਟ ਦੇ ਵੱਲੋਂ ਆਪਣੀ ਸੂਝ-ਬੂਝ ਦਾ ਇਸਤੇਮਾਲ ਕਰਕੇ ਕਈ ਲੋਕਾਂ ਦੀਆਂ ਜਾਨਾਂ ਨੂੰ ਬਚਾ ਲਿਆ ਗਿਆ ਅਤੇ ਉਹਨਾਂ ਦੇ ਵੱਲੋਂ ਇਸ ਮੌਕੇ ਦੇ ਉੱਪਰ ਜੋ ਖੌਫਨਾਕ ਹਾਦਸਾ ਵਾਪਰ ਸਕਦਾ ਸੀ, ਜਿਸ ਕਰਕੇ ਕਈਆਂ ਦੀਆਂ ਜਾਨਾਂ ਵੀ ਜਾ ਸਕਦੀਆਂ ਸੀ, ਉਹ ਮੁਮਕਿਨ ਕੀਤਾ ਗਿਆ ਕਿ ਅਜਿਹਾ ਹੋ ਹੀ ਨਾ ਸਕੇ।
ਅਤੇ ਇਸ ਮੌਕੇ ਦੇ ਉੱਪਰ ਪਾਇਲਟ ਦੇ ਵੱਲੋਂ ਜੋ ਕੀਤਾ ਗਿਆ ਹੈ ਉਸ ਦੀ ਚਾਰ ਚੁਫੇਰੇ ਤਾਰੀਫ ਹੋ ਰਹੀ ਹੈ। ਖੈਰ, ਇਸ ਸਭ ਦੇ ਦਰਮਿਆਨ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਵਕਤ ਚੇਨਈ ਦੇ ਵਿੱਚ ਇੱਕ ਤੂਫਾਨ ਫੈਂਗਲ ਜੋ ਹੈ ਉਹ ਆਇਆ ਹੋਇਆ ਹੈ ਅਤੇ ਇਸ ਤੂਫਾਨ ਦੀ ਵਜ੍ਹਾ ਕਰਕੇ ਅਕਸਰ ਹੀ ਜਿਹੜੀ ਹਵਾ ਦੀ ਸਪੀਡ ਹੈ ਉਹ ਕਾਫੀ ਜ਼ਿਆਦਾ ਤੇਜ਼ ਹੋ ਜਾਂਦੀ ਹੈ, ਜਿਸ ਕਰਕੇ ਪਹਿਲਾਂ ਤੋਂ ਹੀ ਇਸ ਸਾਈਕਲੋਨ ਫੈਂਗਲ ਦੀ ਵਜ੍ਹਾ ਕਰਕੇ ਕਈ ਫਲਾਈਟਸ ਦੇ ਆਪਰੇਸ਼ਨ ਨੂੰ ਜੋ ਹੈ ਇੱਥੋਂ ਸਸਪੈਂਡ ਕਰ ਦਿੱਤਾ ਗਿਆ ਸੀ। ਅਤੇ ਹੁਣ ਜਦੋਂ ਅਜਿਹੀ ਸਿਚੁਏਸ਼ਨ ਦੇ ਵਿੱਚ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਤਾਂ ਪੇਚੀਦਗੀ ਇਸ ਪੂਰੇ ਮਾਮਲੇ ਦੀ ਜਾਣਨ ਦੇ ਬਾਰੇ ਵਿੱਚ ਲੋਕ ਵੀ ਕਾਫੀ ਜ਼ਿਆਦਾ ਉਤਸੁਕ ਨੇ ਕਿ ਆਖਿਰ ਇਸ ਨੂੰ ਕਿਸ ਤਰ੍ਹਾਂ ਦੇ ਨਾਲ ਇਸ ਪਾਇਲਟ ਦੇ ਵੱਲੋਂ ਬਚਾਇਆ ਗਿਆ ਹੈ ਅਤੇ ਕਿਸ ਤਰ੍ਹਾਂ ਦੇ ਨਾਲ ਉਸ ਦੇ ਵੱਲੋਂ ਫੌਰਨ ਸਾਰਾ ਕੰਟਰੋਲ ਦੁਬਾਰਾ ਤੋਂ ਆਪਣੇ ਹੱਥਾਂ ਦੇ ਵਿੱਚ ਲੈ ਕੇ ਇਹਨਾਂ ਹਜ਼ਾਰਾਂ ਲੋਕਾਂ ਨੂੰ ਇੱਕ ਸੰਦੇਸ਼ ਜ਼ਰੂਰ ਦਿੱਤਾ ਗਿਆ ਹੈ ਕਿ ਅਸੀਂ ਜੋ ਹੈ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਣਾ ਬਾਖੂਬੀ ਜਾਣਦੇ ਹਾਂ, ਜਿਸ ਕਰਕੇ ਉਹਨਾਂ ਦੇ ਵੱਲੋਂ ਇਸ ਫਲਾਈਟ ਦੇ ਵਿੱਚ ਮੌਜੂਦ ਜੋ ਲੋਕ ਸੀ ਉਹਨਾਂ ਦੀ ਤਾਦਾਦ ਜਿੰਨੀ ਵੀ ਹੋਵੇ, ਪਰ ਇੱਕ ਇੱਕ ਜਾਨ ਨੂੰ ਉਹਨਾਂ ਦੇ ਵੱਲੋਂ ਕੀਮਤੀ ਸਮਝ ਕੇ ਬਚਾਇਆ ਗਿਆ ਅਤੇ ਇਸ ਤਸਵੀਰ ਦੇ ਵਿੱਚ ਇਹ ਬਾਖੂਬੀ ਦੇਖਿਆ ਜਾ ਸਕਦਾ ਹੈ। ਬਾਕੀ ਇਸ ਪ੍ਰਕਾਰ ਦੀਆਂ ਹੋਰ ਖਬਰਾਂ ਜਾਣਨ, ਸੁਣਨ ਅਤੇ ਵੇਖਣ ਦੇ ਵਾਸਤੇ ਜੁੜੇ ਰਹੋ ਸਾਡੇ ਨਾਲ ਸਾਡੇ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਪਰ।